ਪਹਿਲਾਂ ਤਾਂ ਉਹ ਸਾਨੂੰ ਸੁਬਹ ਹੀ ਕਹਿੰਦੇ ਕਿ ਤੁਸੀਂ ਇੰਨੀ ਗਿਣਤੀ 'ਚ ਆ ਗਏ, ਤੁਹਾਡੇ ਪਿੱਛੇ ਕੋਈ ਹੋਰ ਤਾਕਤ ਆ ਗਈ। ਤੇ ਸਰਕਾਰ ਹਾਰੀ ਆ, ਅਸੀਂ ਨਹੀਂ ਹਾਰੇ ਹੈਗੇ। ਉਹਨਾਂ ਦੀ ਮਨਸ਼ਾ ਤਾਂ ਕਲੀਅਰ ਹੋ ਜਾਂਦੀ ਹੈ ਕਿ ਇਹ ਕਰਪਸ਼ਨ ਨੂੰ ਰੋਕਣ ਵਾਲੀ ਸਰਕਾਰ ਨਹੀਂ, ਵਧਾਉਣ ਵਾਲੀ ਆ। ਜਿਹੜੀ ਤੁਸੀਂ ਕ੍ਰਾਂਤੀ ਦੀ ਗੱਲ ਕਰਦੇ ਹੋ, ਉਹ ਪ੍ਰਾਈਵੇਟ ਯੂਨੀਵਰਸਿਟੀਆਂ ਦੀ ਕ੍ਰਾਂਤੀ ਦੀ ਗੱਲ ਇਹ ਕਹਿੰਦੇ ਹੋਣਗੇ। ਮਿਹਨਤ ਕਸ਼ਟ ਮਜ਼ਦੂਰਾਂ ਦੇ ਬੱਚੇ ਜਿੱਥੇ ਪੜ੍ਹਦੇ ਆ ਜਾਂ ਜਿੱਥੇ ਆਮ ਘਰਾਂ ਦੇ ਟੀਚਰ ਪੜ੍ਹਾਉਣ ਜਾਂਦੇ ਆ ਜਿਹੜੇ ਉੱਚ ਸਿੱਖਿਆ ਲੈ ਕੇ, ਉਹਨਾਂ ਦੇ ਲਈ ਤਾਂ ਆਹ ਕ੍ਰਾਂਤੀ ਤੁਸੀਂ ਸੜਕ ਤੇ ਪਈ ਦੇਖ ਸਕਦੇ ਹੋ। ਇਹ ਰੰਗਲਾ ਨਹੀਂ, ਗੰਧਲਾ ਪੰਜਾਬ ਇਹਨਾਂ ਨੇ ਹੋਰ ਕਰ ਦਿੱਤਾਗਾ। ਇਹਨਾਂ ਨੇ ਬਹੁਤ ਕੁਝ ਕੀਤਾ ਸਾਡੇ ਨਾਲ ਤਿੰਨ ਸਾਲਾਂ ਚੋਂ। ਅਸੀਂ ਕਿਸੇ ਵੀ ਸਟੈਪ ਤੋਂ ਨਹੀਂ ਡਰੇ ਜਦੋਂ ਅਸੀਂ ਮੁੱਠੀ ਭਰ ਸੀ। ਅੱਜ ਤਾਂ ਅਸੀਂ ਸੈਂਕੜਿਆਂ ਦੀ ਗਿਣਤੀ 'ਚ ਬਾਹਰ ਆ ਗਏ ਹਾਂ। ਜੇ ਆਹ ਜਿਹੜੇ ਫਾਟਕ ਲਾਏ ਹੋਏ ਆ ਇਹਨਾਂ, ਇਹ ਸਾਡੇ ਮੂਹਰੇ ਕੁਝ ਨਹੀਂ ਹੈਗੇ।
ਮੁੱਖ ਮੰਤਰੀ ਡਰਦਾ ਹੈ, ਮੁੱਖ ਮੰਤਰੀ ਡਰਦਾ ਹੈ ਬਈ ਡਰਦਾ ਹੈ।
ਤੁਸੀਂ ਜੁੜੇ ਹੋ ਗਦਰ ਟੀਵੀ ਦੇ ਨਾਲ ਤੇ ਮੈਂ ਹਾਂ ਗੌਰਵ। ਅੱਜ ਅਸੀਂ sangrur ਵਿਖੇ ਖੜੇ ਹਾਂ। ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ ਬੈਠੇ ਨੇ ਇਹ ਤੇ ਅੱਗੇ ਪੁਲਿਸ ਨੇ ਜਿਹੜਾ ਰਾਹ ਬੰਦ ਕੀਤਾ ਹੋਇਆ, ਮੀਟਿੰਗਾਂ ਦਾ ਦੌਰ ਚੱਲ ਰਿਹਾ। ਅੱਗੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਮਾਹੌਲ ਆ ਤੇ ਅੱਗੇ ਦੀ ਕ- ਕੀ ਰਣਨੀਤੀ ਹੋਊਗੀ। ਸਾਡੇ ਨਾਲ ਬਲਜਿੰਦਰ ਚਹਿਲ ਜੀ ਮੌਜੂਦ ਨੇ, ਜਿਹੜੇ ਆਗੂ ਨੇ ਅ, ਗਿਆਰਾਂ ਸੌ ਅਠਵੰਜਾ ਫਰੰਟ ਦੇ। ਅ, ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅ, ਬਈ ਜੀ, ਅ, ਇੱਕ ਤਾਂ ਪਹਿਲਾਂ ਸਾਨੂੰ ਇਹ ਦੱਸਿਓ ਕਿ ਹੁਣ ਕਾਫੀ ਲੰਬਾ ਸਮਾਂ ਹੋ ਗਿਆ ਮੀਟਿੰਗਾਂ ਚੱਲ ਰਹੀਆਂ, ਤੁਹਾਨੂੰ ਕੀ ਆਸ਼ਵਾਸਨ ਦਿੱਤਾ ਕੋਈ ਪ੍ਰਸ਼ਾਸਨ ਨੇ?
ਪ੍ਰਸ਼ਾਸਨ ਸਵੇਰ ਤੋਂ ਹੀ ਸਾਡੇ ਨਾਲ ਮਤਲਬ ਮਤਰੇਆ ਵਿਵਹਾਰ ਕਰ ਰਿਹਾ ਹੈਗਾ। ਪਹਿਲਾਂ ਤਾਂ ਉਹ ਸਾਨੂੰ ਸੁਬਹ ਹੀ ਕਹਿੰਦੇ ਕਿ ਤੁਸੀਂ ਇੰਨੀ ਗਿਣਤੀ 'ਚ ਆ ਗਏ, ਤੁਹਾਡੇ ਪਿੱਛੇ ਕੋਈ ਹੋਰ ਤਾਕਤ ਆ ਗਈ। ਮਤਲਬ ਤੁਸੀਂ ਇੱਥੋਂ ਪ੍ਰਸ਼ਾਸਨ ਦੀ ਸਮਝ ਸਕਦੇ ਆ ਕਿ ਪ੍ਰਸ਼ਾਸਨ ਦਾ ਕੰਮ ਲੋਕਾਂ ਦੀ ਸੇਵਾ ਕਰਨਾ ਹੁੰਦਾ, ਨਾ ਕਿ ਇਹਨਾਂ ਰਾਜਨੇਤਾਵਾਂ ਦੀ। ਤਾਂ ਉਹ ਜਿਹੜੇ ਭਗਵੰਤ ਮਾਨ ਜੀ ਸਾਨੂੰ ਕਹਿੰਦੇ ਹੁੰਦੇ ਸੀ ਕਿ ਮੈਂ ਆਮ ਘਰ ਦਾ ਮੁੰਡਾ ਤੇ ਤੁਹਾਨੂੰ ਜਦੋਂ ਮਰਜ਼ੀ ਆ ਕੇ ਮਿਲੋ, ਟਰਾਲੀਆਂ ਭਰ ਭਰ ਕੇ ਤੁਸੀਂ ਵਿਧਾਨ ਸਭਾ 'ਚ ਆਇਆ ਕਰੋ, ਤੇ ਅੱਜ ਅਸੀਂ ਉਹਦੇ ਦਰ ਤੇ ਆ ਕੇ ਬੈਠੇ ਆ, ਆਪਣਾ ਦਰਦ ਲੈ ਕੇ ਬੈਠੇ ਆ। ਹਜ਼ਾਰ ਤੋਂ ਉੱਪਰ ਪਰਿਵਾਰ ਦਾ ਜਿਹੜਾ ਮਸਲਾ ਹੈਗਾ ਇਹ ਜਿਹੜਾ ਜੇ ਬੇਰੁਜ਼ਗਾਰ ਹੁੰਦੇ ਆ, ਤਾਂ ਸਾਨੂੰ ਸਵੇਰ ਦੇ ਮੀਟਿੰਗਾਂ ਦੇ ਲਾਰੇ ਦੇ ਦਿੱਤੇ ਜਾ ਰਹੇ ਆ।
ਕਾਲਜ ਦੇ ਵਿੱਚ ਲੋਨ ਲੈ ਲਓ, ਲੋਨ ਲੈ ਕੇ ਪੜ੍ਹ ਲਓ, ਜੋ ਔਖਾ ਕਹਿੰਦੇ ਆ ਵੀ ਲੋਨ ਲੈ ਲਓ, ਪੜ੍ਹ ਲਓ।
ਅਸੀਂ ਉਹਦੇ ਦਰ 'ਤੇ ਬੈਠ ਕੇ ਜੇ ਮੀਟਿੰਗ ਨਹੀਂ ਲੈ ਸਕਦੇ, ਮਤਲਬ ਹਜ਼ਾਰ ਬੰਦਾ ਅੱਜ ਲਗਭਗ ਆਏ ਹੈਗੇ, ਇੰਨੇ ਬੰਦੇ ਜੇਕਰ ਮੀਟਿੰਗ ਨਹੀਂ ਮਿਲਦੀ ਤਾਂ ਇੱਕ ਆਮ ਬੰਦੇ ਨੂੰ, ਕਿਸੇ ਦਾ ਕੋਈ ਨਿੱਜੀ ਹੋਵੇ ਤਾਂ ਉਹ ਤਾਂ ਤੁਸੀਂ ਤੁਸੀਂ ਸੋਚ ਸਕਦੇ ਆ ਕਿ ਕੀ ਮੀਟਿੰਗ ਮਿਲੇਗੀ।
ਪਹਿਲਾਂ ਤਾਂ ਲੋਨ ਬੰਦੇ ਇਸ ਕਰਕੇ ਲੈਂਦੇ ਨਹੀਂ ਸੀ ਵੀ ਬਾਹਰ ਜਾਣਾ, ਹੁਣ ਕਾਹਦੇ ਵਾਸਤੇ ਲੈ ਰਹੀ ਹੈ ਜੀ? ਵੀ ਬੀਏ ਕਰਨੀ ਆ। ਹਰ ਇੱਕ ਨੇ ਇੱਥੇ ਹੀ ਤੁਹਾਡੇ ਵਾਸਤੇ ਐਗਜ਼ਿਟ ਉਹ ਕਰਤੀ ਆ, ਐਗਜ਼ਿਟ ਕਰ ਲਓ, ਸਿਰਫ ਭਰਤੀ ਕੋਰਸ ਕੋਰਸ ਛੱਡ ਦਿਓ।
ਤਾਂ ਇੱਥੇ ਸਾਨੂੰ ਕੋਈ ਮੀਟਿੰਗ ਨਹੀਂ ਦਿੱਤੀ ਗਈ। ਸਵੇਰ ਦੇ ਲਾਰੇ ਲੱਪੇ ਲਾ ਕੇ ਟਾਈਮ ਟਪਾਇਆ ਜਾ ਰਿਹਾ, ਸਾਨੂੰ ਅਕਾਇਆ ਜਾ ਰਿਹਾ, ਥਕਾਇਆ ਜਾ ਰਿਹਾ, ਪਰ ਅਸੀਂ ਨਾ ਆਕਾਂਗੇ ਨਾ ਥੱਕਾਂਗੇ, ਕਿਉਂਕਿ ਇਹ ਭਰਤੀ ਕੱਢਣ ਤੋਂ ਲੈ ਕੇ ਇੱਥੋਂ ਤੱਕ ਜਿੰਨੀ ਵੀ ਆਈ ਆ, ਅਸੀਂ ਸੰਘਰਸ਼ ਦੇ ਸਿਰ ਤੇ ਹੀ ਲੈ ਕੇ ਆਏ ਆ ਤੇ ਸੰਘਰਸ਼ ਦੇ ਸਿਰ ਤੇ ਹੀ ਅੱਗੇ ਲੈ ਕੇ ਜਾਵਾਂਗੇ।
ਮੰਨ ਲਓ ਤਿੰਨ ਸਾਲ ਦਾ ਕੋਰਸ ਹੈ, ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਕੀ ਕਰੋਗੇ? ਇੱਕ ਸਾਲ ਸਰਟੀਫਿਕੇਟ ਜਾਂ ਡਿਪਲੋਮਾ ਲੈ ਲਓ, ਨਾਲ ਤੁਸੀਂ ਕਮਾ ਲਓ। ਮੰਨ ਲਓ ਤੁਹਾਡੇ ਸਾਲ ਦਾ ਗੈਪ ਪੈ ਗਿਆ, ਤੁਸੀਂ ਪਿੱਛੇ ਲੱਗ ਕੇ ਨਹੀਂ ਆ ਜਾਓਗੇ ਉਸੇ ਪੜ੍ਹਾਈ 'ਚ।
ਬਈ ਜਿਹੜਾ ਫੈਸਲਾ ਆਇਆ, ਥੋੜ੍ਹੀ ਜਿਹੀ ਉਹਦੇ ਬਾਰੇ ਗੱਲ ਕਰੀਏ।
ਇੱਕ ਬੰਦੇ ਦਾ ਸਾਲ ਦਾ ਗੈਪ ਪੈ ਜੇ, ਕੀ ਉਹ ਆ ਜੂਗਾ ਵਾਪਸ?
ਤੁਸੀਂ ਉਸ ਫੈਸਲੇ ਨੂੰ, ਜਿਵੇਂ ਅਸੀਂ ਪਹਿਲਾਂ ਹੋਰ ਵੀ ਆਗੂਆਂ ਨਾਲ ਗੱਲਬਾਤ ਕੀਤੀ, ਜਿਵੇਂ ਉਹਨਾਂ ਦਾ ਕਹਿਣਾ ਕਿ ਇਸ ਨੂੰ ਸੰਘਰਸ਼ ਨੂੰ ਜਾਰੀ ਰੱਖਿਆ ਜਾਊਗਾ, ਪਰ ਇਹ ਇਸ ਫੈਸਲੇ ਤੋਂ ਬਾਅਦ ਤੁਹਾਨੂੰ ਤੁਸੀਂ ਆਸ ਕਿਵੇਂ ਦੇਖਦੇ ਹੋ?
ਦੋ ਸਾਲ ਕਰ ਲਓ ਜੀ, ਦੋ ਸਾਲ ਬਾਅਦ ਪੈਸੇ ਨਹੀਂ ਹੈਗੇ, ਫਿਰ ਕੀ ਕਰੋਗੇ? ਕਮਾ ਲਓ ਜੀ, ਫੇਰ ਆ ਜਾਓ। ਤਿੰਨ ਸਾਲ ਕਰ ਲਓ, ਚਾਰ ਸਾਲ ਕਰ ਲਓ। ਮੰਨ ਲਓ ਇਹਦੇ ਕੱਢਣ ਪਾਉਣ ਨੂੰ ਕੀ ਹੈ ਜੇ ਸਾਡੇ ਕੋਲ ਸਰਕਾਰੀ ਨੌਕਰੀਆਂ ਹੀ ਨਹੀਂ, ਅਸੀਂ ਵੀ ਪੜ੍ਹਾਵਾਂਗੇ ਕੀ?
ਪੰਜਾਬ ਸਰਕਾਰ ਤੋਂ ਆਸ ਦੇਖਦੇ ਹੋ ਕਿ ਤੁਸੀਂ ਲੀਗਲੀ ਜਿਹੜਾ ਕਾਨੂੰਨੀ ਤੌਰ ਤੇ ਲੜਾਈ ਨੂੰ ਲੜਨਾ ਚਾਹੁੰਦੇ ਹੋ?
ਹੁਣ ਤੁਸੀਂ ਪਹਿਲਾਂ ਹੁੰਦਾ ਸੀਗਾ ਜਦੋਂ ਕੋਈ ਬੱਚਾ ਸਲਾਹ ਮੰਗਦਾ ਸੀ ਗ੍ਰੈਜੂਏਸ਼ਨ ਕਰਦਾ, ਕੀ ਕਹਿੰਦੇ ਸੀ ਜੀ?
ਨਹੀਂ, ਪਹਿਲਾਂ ਤਾਂ ਅਸੀਂ ਕਾਨੂੰਨੀ ਲੜਾਈ ਹੀ ਲੜ ਰਹੇ ਆਂਗੇ ਤੇ ਸਰਕਾਰ ਨੇ ਹੀ ਉਹ ਲੜਨੀ ਆ, ਕਿਉਂਕਿ ਜਿਹੜਾ ਕੋਰਟ ਦੇ ਵਿੱਚ ਕੇਸ ਲੱਗਿਆ ਸੀ ਉਹ ਸਾਡੇ ਖਿਲਾਫ ਨਹੀਂ ਸੀਗਾ।
ਵੀ ਬੀਐਡ ਕਰ ਲਓ। ਕਹਿੰਦੇ ਸੀ ਨਾ ਵੀ ਮੈਂ ਕਰ ਲਓ, ਪੀ ਐਚ ਡੀ ਕਰ ਲਓ, ਨੌਕਰੀ ਮਿਲ ਜੂ ਪ੍ਰੋਫੈਸਰ ਲੱਗ ਜੂ।
ਤਾਂ ਉਹ ਮਤਲਬ ਜਿਹੜੇ ਵਿਰੋਧੀ ਧਿਰਾਂ ਨੇ ਲਗਾਇਆ ਸੀਗਾ ਕੇਸ, ਜਿਹੜੇ ਇਸ ਭਰਤੀ ਨੂੰ ਪੂਰਾ ਹੁੰਦੇ ਨਹੀਂ ਦੇਖਣਾ ਚਾਹੁੰਦੇ ਸੀ, ਉਹਨਾਂ ਨੇ ਵਰਸੇਜ ਸਟੇਟ ਆਫ ਪੰਜਾਬ, ਤਾਂ ਪੰਜਾਬ ਦੇ ਸਟੇਟ ਦੇ ਖਿਲਾਫ ਜਿਹੜਾ ਹੈਗਾ ਗਾ ਉਹ ਕੇਸ ਸੀਗਾ।
ਉਹ ਅਗਲਾ ਪੁੱਛ ਲੈਂਦਾ ਸਟੂਡੈਂਟ ਵੀ ਤੁਹਾਡਾ ਕੀ ਬਣਦਾ ਫਿਰ, ਦੱਸੋ ਕੀ ਕਰੋਗੇ, ਤੁਹਾਨੂੰ ਮਿਲੀ ਨੌਕਰੀ? ਮੈਂ ਕਹਿੰਦਾ ਹੁਣ ਦੱਸੋ ਜਵਾਬ ਕੀ ਦਈਏ। ਆਉਣ ਵਾਲੇ ਸਮੇਂ ਦੇ ਵਿੱਚ ਮਾਸਟਰ ਕੇਡਰ ਵਾਲਿਆਂ ਨੇ ਲੈਕਚਰਰ ਨੇ ਲੈਕਚਰਰ ਜਦੋਂ ਆਇਆ, ਉਹਦੇ ਚ ਲੱਖ ਲੈਕਚਰਾਂ ਦੇ ਹੁਣ ਕੰਨਾਂ ਛੱਡ ਛੱਡ ਕੇ ਉਹਨੂੰ ਲਟਕਾਈ ਰੱਖਿਆ ਲੈਕਚਰਰ ਕੋਲ।
ਤਾਂ ਉੱਥੇ ਸਰਕਾਰ ਹਾਰੀ ਆ, ਅਸੀਂ ਨਹੀਂ ਹਾਰੇ ਹੈਗੇ। ਅਸੀਂ ਤਾਂ ਮੈਰਿਟ ਦੇ ਨਾਲ ਚੁਣੇ ਗਏ ਆ, ਚਾਹੇ ਹਾਈ ਮਾਨਯੋਗ ਹਾਈ ਕੋਰਟ ਦੇ ਸਿੰਗਲ ਬੈਂਚ ਦੀ ਹੋਵੇ, ਚਾਹੇ ਮਾਨਯੋਗ ਹਾਈ ਕੋਰਟ ਦੇ ਡਬਲ ਬੈਂਚ ਤੇ ਹੋਵੇ, ਚਾਹੇ ਮਾਨਯੋਗ ਸੁਪਰੀਮ ਕੋਰਟ ਦੇ ਇਸ ਬੈਂਚ ਤੇ ਹੋਵੇ, ਉਹਨਾਂ ਨੇ ਇਸ ਭਰਤੀ ਨੂੰ ਤਾਂ ਫੇਰ ਦੱਸਿਆਗਾ, ਪਰ ਜਿਹੜੀਆਂ ਪ੍ਰੋਸੀਜਰ ਲੈਪਸ ਰਹੇ ਨੇ ਉਹ ਸਰਕਾਰ ਦੇ ਪੱਖ ਤੋਂ ਆ।
ਅਸਲ ਮੇਰਾ ਡਰ ਤਾਂ ਇਹ ਵੀ ਹੈ ਵੀ ਜੇ ਤਾਂ ਆਹ ਲੈਕਚਰਰ ਆ ਗਿਆ, ਇਹ ਮਾਸਟਰ ਕੇਡਰ ਆ ਗਿਆ, ਇਸ ਤੋਂ ਪੰਜ ਸਾਲ ਬਾਅਦ ਮੋਦੀ ਆ ਗਿਆ ਤੇ ਇਹ ਆ ਗਏ, ਸਾਡੇ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਨਹੀਂ ਆਉਂਦੀ, ਫਿਰ ਦੱਸੋ ਕੀ ਕਹੋਗੇ ਪੜ੍ਹਾਉਣ ਵਾਲੇ ਬੱਚਿਆਂ ਨੂੰ?
ਤਾਂ ਉੱਥੇ ਸਰਕਾਰ ਨੇ ਜਿਹੜੇ ਕੋਰਟ ਦੇ ਜਿਹੜੇ ਸ਼ੰਕੇ ਸੀਗੇ, ਉਹ ਸ਼ੰਕੇ ਕੋਰਟ ਦੇ ਸਰਕਾਰ ਦਾ ਕੋਈ ਉੱਥੇ ਏਜੀ ਜਾਂ ਕੋਈ ਸੀਨੀਅਰ ਵਕੀਲ ਲਗਾਤਾਰ ਤੱਕ ਉੱਥੇ ਪੇਸ਼ ਨਹੀਂ ਹੋਇਆ।
ਵੀ ਜੇ ਇੱਦਾਂ ਦੇ ਹਾਲਾਤ ਬਣੇ ਹੋਏ ਆ ਨਾ, ਤਾਂ ਸਰਕਾਰੀ ਨੌਕਰੀਆਂ ਨਹੀਂ ਆਉਣੀਆਂ। ਅਸੀਂ ਤੁਹਾਡੀ ਨੌਕਰੀ ਬਚਾਉਣ ਲਈ ਆ, ਉਸ ਤੋਂ ਬਾਅਦ ਸਾਡਾ ਮਸਲਾ ਇਹ ਵੀ ਹੈ ਜੀ ਸਿੱਖਿਆ ਵੀ ਬਚਾਉਣੀ ਆ, ਹਾਇਰ ਐਜੂਕੇਸ਼ਨ ਵੀ ਬਚਾਉਣੀ ਆ।
ਹਰ ਪੇਸ਼ੀ ਤੇ ਵਕੀਲ ਬਦਲਦੇ ਰਹੇ, ਸਰਕਾਰ ਦਾ ਕੋਈ ਧਿਆਨ ਨਹੀਂ ਸੀਗਾ ਇਸ ਭਰਤੀ ਤੇ। ਉਹਨਾਂ ਨੇ ਫਲੈਕਸਾਂ ਦੇ ਉੱਤੇ ਵਾਹ ਵਾਹ ਖੱਟਣੀ ਸੀਗੀ।
ਮੰਨ ਲਓ ਅਸੀਂ ਵੀ ਨਾ ਬਚੇ, ਉਸ ਤੋਂ ਬਾਅਦ ਕੀ ਆ?
ਸਾਨੂੰ ਜੁਆਇਨਿੰਗ ਲੈਟਰ ਭਗਵੰਤ ਮਾਨ ਨੇ ਖੁਦ ਦਿੱਤੇ।
ਅਸੀਂ ਗੈਸਟ ਫੈਸਿਲਿਟੀ ਹੈ, ਗੈਸਟ ਫੈਸਿਲਿਟੀ ਬਣਾ ਲਈ ਆ, ਗੈਸਟ ਫੈਸਿਲਿਟੀ ਵੀ ਭਰਤੀ ਬੰਦ ਹੈ।
ਐਜੂਕੇਸ਼ਨ ਮਿਨਿਸਟਰ ਵਾਰ-ਵਾਰ ਕਹਿੰਦੇ ਰਹੇ ਕਿ ਮੈਂ ਇਹ ਭਰਤੀ ਨੂੰ ਬਚਾ ਕੇ ਲਿਆਇਆ, ਇਹ ਬੜੇ ਮੈਰੀਟੋਰੀਅਸ ਬੱਚੇ ਆ।
ਦੋ ਹਜ਼ਾਰ ਵੀਹ ਇੱਕੀ ਤੋਂ ਬਾਅਦ ਭਰਤੀ ਹੋਈ, ਕਿੱਥੇ ਜਾਵਾਂਗੇ ਜੀ?
ਉਹਨੇ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾਗਾ।
ਪੀਜੀਏ ਤੇ।
ਤਾਂ ਹੁਣ ਜਦੋਂ ਅਸੀਂ ਸੰਕਟ ਦੀ ਘੜੀ ਚ ਆ ਗਏ ਤਾਂ ਹੁਣ ਉਹ ਕਹਿਣ ਲੱਗੇ ਕਿ ਤਾਂ ਕਾਂਗਰਸ ਵੇਲੇ ਦੀ ਭਰਤੀ ਹੈਗੀ, ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਗਏ।
ਜੇ ਪੀਜੀਏ ਤੇ ਧਰਾਂਗੇ, ਪੀਜੀਏ ਤੋਂ ਤਨਖਾਹ ਮਿਲੂਗੀ, ਕੀ ਤੇ ਅਸਰ ਪਊਗਾ ਗਰੀਬਾਂ ਦੇ ਜਵਾਕਾਂ ਤੇ? ਤਨਖਾਹ ਕਿਹਦੀ ਮਿਲੂਗੀ ਜੀ?
ਉਹਨਾਂ ਦੀ ਭਾਸ਼ਾ ਬਦਲ ਗਈ ਆ।
ਲੈਕਚਰਾਂ ਦੇ।
ਰੋਜ਼ ਸਾਨੂੰ ਕਾਲਜਾਂ ਦੇ ਵਿੱਚ ਨਵੇਂ-ਨਵੇਂ ਢੰਗਾਂ ਨਾਲ ਪਿਛਲੇ ਤਿੰਨ ਦਿਨਾਂ ਤੋਂ ਨੋਟਸ ਕੱਢ ਕੇ ਸਾਡੀ ਏਕਤਾ ਨੂੰ ਭੰਗ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਹੁਣ ਦੱਸੋ, ਮੰਨ ਲਓ ਕਰੀਏ ਕੀ, ਜਿਹੜੀ ਇਹ ਸਰਕਾਰ ਜੋ ਕਰ ਰਹੀ ਹੈ, ਪ੍ਰਾਈਵੇਟੇਸ਼ਨ ਬਿੱਲ ਨੂੰ ਦੱਬ ਰਹੀ ਹੈ, ਮੋਦੀ ਉਹ ਬੀਏ ਕਰ ਜਿਹੜੇ ਉਹਨੇ ਨਕਸ਼ੇ
ਤਾਂ ਸਰਕਾਰ ਦਾ ਇਹ ਰਵੱਈਆ ਹੈਗਾ।
ਆ ਬਾਈ ਜੀ, ਤੁਸੀਂ ਵੀ ਜ਼ਿਕਰ ਕੀਤਾ ਇਸ਼ਤਿਹਾਰਾਂ ਦਾ, ਅਸੀਂ ਵੀ ਦੇਖਦੇ ਹਾਂ, ਅਸੀਂ ਜਿਹੜੀ ਸੜਕ ਤੇ ਤੁਸੀਂ ਬੈਠੇ ਹੋ ਹਰ ਦੋ ਦੋ ਸੌ ਮੀਟਰ ਤੇ ਸਿੱਖਿਆ ਕ੍ਰਾਂਤੀ ਦੇ ਜਿਹੜੇ ਬੋਰਡ ਲੱਗੇ ਹੋਏ ਆ ਤੇ ਸਿੱਖਿਆ ਦੇਣ ਵਾਲੇ ਅੱਜ ਇੱਥੇ ਵੀ ਬੈਠੇ ਆ, ਤੇ ਅਸੀਂ ਪਹਿਲਾਂ ਵੀ ਦੇਖਿਆ ਤੁਹਾਡੇ ਨਾਲ ਜਿਹੜਾ ਵਤੀਰਾ ਹੋਇਆ, ਤੇ ਪਰ ਇਹਦੀ ਅਸਲ ਜਿਹੜੀ ਨੀਤੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਅਸੀਂ ਵੀ, ਜਿਹੜੀ ਸਿੱਖਿਆ ਕ੍ਰਾਂਤੀ ਆਊਗੀ ਕਿਵੇਂ, ਜਦੋਂ ਅੱਜ ਸਿੱਖਿਆ ਦੇਣ ਵਾਲੇ ਇੱਥੇ ਬੈਠੇ ਨੇ, ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈਗਾ ਤੇ ਉਹਨਾਂ ਨਾਲ ਗੱਲ ਨਹੀਂ ਸੁਣੀ ਜਾ ਰਹੀ, ਤੁਸੀਂ ਸਿੱਖਿਆ ਇਹਦੀ ਨੀਤੀ ਨੂੰ ਕਿਵੇਂ ਦੇਖਦੇ ਹੋ?
ਮਿੱਥੇ ਹੋਏ ਆ ਨਾ ਉੱਨੀ ਸੌ ਸੰਤਾਲੀ ਦਾ, ਇਹਨਾਂ ਨੇ ਆਪਦਾ ਇੱਕ ਉਹ ਬਣਾਇਆ ਹੋਇਆ ਗਾ ਵੀ ਅਸੀਂ ਉੱਨੀ ਸੌ ਸੰਤਾਲੀ ਤੱਕ ਆਹ ਚੀਜ਼ਾਂ ਕਰਨੀਆਂ ਨੇ। ਠੀਕ ਹੈ, ਉਹਨੂੰ ਪੜ੍ਹ ਕੇ ਦੇਖ ਲਓ, ਕਿਤੇ ਨਹੀਂ ਲਿਖਿਆ ਜੀ ਪੱਕੀ ਭਰਤੀ ਕਰਨੀ। ਇਹ ਤਾਂ ਆਪਾਂ ਲੜ ਕੇ ਆਏ ਆ ਨਾ ਤਾਂ ਮਿਲ ਗਈ, ਜੇ ਨਾ ਲੜਦੇ ਫੇਰ ਪਿਛਲੇ ਸਤਾਈ ਸਾਲਾਂ ਦਾ ਭਰਤੀ ਨਹੀਂ ਆਈ, ਅੱਗੇ ਵੀ ਨਾ ਆਉਂਦੀ। ਹੁਣ ਜੋ ਹਾਲਾਤ ਨੇ, ਮੰਨ ਲਓ ਅਸੀਂ ਮੰਨ ਲਈਏ ਫੇਰ ਇੱਕ ਗੱਲ ਵਾਰ ਇੱਕ ਵਾਰ ਫੇਰ ਮੰਨ ਲਈਏ ਵੀ ਗਿਆਰਾਂ ਅਠਵੰਜਾ, ਚਲੋ ਅਸੀਂ ਬਾਹਰ ਕਰ ਲੈਂਦੇ, ਇੰਨੀ ਅਠਵੰਜਾ ਵੀ ਭਰਤੀ ਆਊਗੀ,
ਤੁਸੀਂ ਜੀ ਦੇਖੋ, ਜਦੋਂ ਮੁੱਖ ਮੰਤਰੀ ਸਾਹਿਬ ਆਪ ਮੀਡੀਆ 'ਚ ਆ ਕੇ ਬਿਆਨ ਦੇ ਰਹੇ ਆ ਕਿ ਵਿਜੇ ਸਿੰਗਲਾ ਜੀ ਕਰਪਸ਼ਨ ਦੇ ਚਾਰਜ 'ਚ ਅਸੀਂ ਫੜ ਰਹੇ ਆ, ਉਹਨਾਂ ਨੂੰ ਹੁਣ ਛੱਡ ਰਹੇ ਆ, ਤੇ ਉਹ ਸਾਰੀਆਂ ਇਹਨਾਂ ਦੀਆਂ ਮੀਟਿੰਗਾਂ ਅਟੈਂਡ ਕਰ ਰਹੇ ਆ, ਇੱਥੋਂ ਉਹਨਾਂ ਦੀ ਮਨਸ਼ਾ ਤਾਂ ਕਲੀਅਰ ਹੋ ਜਾਂਦੀ ਹੈ ਕਿ ਇਹ ਕਰਪਸ਼ਨ ਨੂੰ ਰੋਕਣ ਵਾਲੀ ਸਰਕਾਰ ਨਹੀਂ, ਵਧਾਉਣ ਵਾਲੀ ਆ। ਜਿਹੜੀ ਤੁਸੀਂ ਕ੍ਰਾਂਤੀ ਦੀ ਗੱਲ ਕਰਦੇ ਹੋ, ਉਹ ਪ੍ਰਾਈਵੇਟ ਯੂਨੀਵਰਸਿਟੀਆਂ ਦੀ ਕ੍ਰਾਂਤੀ ਦੀ ਗੱਲ ਇਹ ਕਹਿੰਦੇ ਹੋਣਗੇ, ਕਿਉਂਕਿ ਪਹਿਲਾਂ ਦੋ ਕੁ ਦਹਾਕੇ ਪਹਿਲਾਂ ਦੋ ਤਿੰਨ ਪ੍ਰਾਈਵੇਟ ਯੂਨੀਵਰਸਿਟੀਆਂ ਸੀਗੀਆਂ, ਹੁਣ ਤਿੰਨ ਦਰਜਨ ਤੋਂ ਉੱਪਰ ਪ੍ਰਾਈਵੇਟ ਯੂਨੀਵਰਸਿਟੀਆਂ ਹੋ ਗਈਆਂ। ਜਦੋਂ ਅਸੀਂ ਇੱਥੇ ਸੜਕਾਂ ਤੇ ਬੈਠੇ ਹਾਂ ਤੇ ਸਾਡਾ ਜਿਹੜਾ ਕੋਰਟ ਦੇ ਵਿੱਚ ਮਸਲਾ ਚੱਲ ਰਿਹਾ, ਉਦੋਂ ਸਰਕਾਰ ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹਣ ਦੀ ਮਨਜ਼ੂਰੀ ਦੇ ਰਹੀ ਆ। ਦੋ ਯੂਨੀਵਰਸਿਟੀਆਂ, ਇੱਕ ਇੱਕ ਹੁਸ਼ਿਆਰਪੁਰ ਦੇ ਵਿੱਚ, ਇੱਕ ਮੁਹਾਲੀ ਦੇ ਵਿੱਚ, ਦੋ ਹੋਰ ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹ ਰਹੀਆਂ। ਉਹਨਾਂ ਦੀ ਕ੍ਰਾਂਤੀ ਆ ਰਹੀ ਆ। ਪੰਜਾਬ 'ਚ ਪ੍ਰਾਈਵੇਟ ਐਜੂਕੇਸ਼ਨ ਦੀ ਕ੍ਰਾਂਤੀ ਆ ਰਹੀ ਹੈ। ਜਿਵੇਂ ਪਹਿਲਾਂ ਸਰਕਾਰੀ ਕਾਲਜਾਂ ਨੂੰ ਖਤਮ ਕਰਕੇ, ਸਰਕਾਰੀ ਸਕੂਲਾਂ ਨੂੰ ਖਤਮ ਕਰਕੇ ਇੱਕ ਤਰ੍ਹਾਂ ਨਾਲ ਉਹ ਸਾਰੇ ਕਨਵੈਂਟ ਤੇ ਪ੍ਰਾਈਵੇਟ ਸਕੂਲਾਂ ਦਾ ਬੋਲਬਾਲਾ ਹੋਇਆ, ਉਹੀ ਹਾਲ ਹੁਣ ਇਹ ਉਚੇਰੀ ਸਿੱਖਿਆ ਵਿੱਚ ਕਰ ਰਹੇ ਆ। ਤਾਂ ਜਿਹੜੀ ਸਿੱਖਿਆ ਕ੍ਰਾਂਤੀ ਆ, ਇਹ ਪ੍ਰਾਈਵੇਟ ਬੰਦਿਆਂ ਦੇ ਲਈ ਤਾਂ ਕ੍ਰਾਂਤੀ ਆ, ਪਰ ਜਿਹੜੇ ਮਿਹਨਤ ਕਸ਼ਟ ਮਜ਼ਦੂਰਾਂ ਦੇ ਬੱਚੇ ਜਿੱਥੇ ਪੜ੍ਹਦੇ ਆ ਜਾਂ ਜਿੱਥੇ ਆਮ ਘਰਾਂ ਦੇ ਟੀਚਰ ਪੜ੍ਹਾਉਣ ਜਾਂਦੇ ਆ ਜਿਹੜੇ ਉੱਚ ਸਿੱਖਿਆ ਲੈ ਕੇ, ਉਹਨਾਂ ਦੇ ਲਈ ਤਾਂ ਆਹ ਕ੍ਰਾਂਤੀ ਤੁਸੀਂ ਸੜਕ ਤੇ ਪਈ ਦੇਖ ਸਕਦੇ ਹੋਗੇ।
ਆ ਬਾਈ ਜੀ, ਜਿਹੜਾ ਆਪਾਂ ਇਸ ਲੜਾਈ ਦੀ ਗੱਲ ਕਰੀਏ ਜਿਹੜੀ ਸੁਪਰੀਮ ਕੋਰਟ ਤੱਕ ਗਈ, ਕੋਰਟਾਂ ਤੱਕ ਗਈ, ਇਹ ਇਹ ਤੁਸੀਂ ਵੈਸੇ ਜੇ ਆਪਾਂ ਬੁਨਿਆਦੀ ਤੌਰ ਤੇ ਸਮਝਣਾ ਹੋਵੇ ਕਿ ਇਹ ਸਰਕਾਰ ਕੋਲੇ ਕੋਈ ਅਥਾਰਟੀ ਤਾਂ ਹੋਏਗੀ ਕਿ ਉਹ ਜਿਹੜੀਆਂ ਇਹ ਭਰਤੀਆਂ ਕਿਸੇ ਹੋਰ ਤਰੀਕੇ ਨਾਲ ਦੁਬਾਰਾ ਸ਼ੁਰੂ ਕਰ ਸਕੇ ਜਾਂ ਜਿਨ੍ਹਾਂ ਦੀਆਂ ਉਮਰਾਂ ਲੰਘ ਚੁੱਕੀਆਂ ਉਹਨਾਂ ਨੂੰ ਕੋਈ ਰਿਆਇਤ ਮਿਲ ਸਕੇ?
ਭਰਤੀਆਂ ਤਾਂ ਸਰਕਾਰ ਕਦੋਂ ਵੀ ਕਰ ਸਕਦੀ ਆ। ਸਾਡੀ ਭਰਤੀ ਪੂਰੀ ਕਰਨ ਤੋਂ ਬਾਅਦ ਵੀ ਹੋਰ ਪੋਸਟਾਂ ਖਾਲੀ ਪਈਆਂ ਨੇ, ਕਾਲਜ ਯੂਨੀਵਰਸਿਟੀਆਂ ਖਾਲੀ ਪਈਆਂ, ਰੀਜਨਲ ਸੈਂਟਰ, ਕਨਸਟੀਚੁਐਂਟ ਕਾਲਜ ਸਾਡੇ ਹੀ ਕਿੰਨੇ ਅਜੇ ਡੇਢ ਸੌ ਸਾਥੀ ਕਾਲਜ 'ਚ ਐਂਟਰ ਕਰਨ ਵਾਲੇ ਪਏ ਆ, ਉਹਨਾਂ ਨੂੰ ਵੀ ਐਂਟਰ ਕਰਵਾਉਣਾ ਅਸੀਂ। ਤਾਂ ਮੇਨ ਜਿਹੜੀ ਮੈਂ ਗੱਲ ਕਹਿਣਾ, ਭਰਤੀਆਂ ਤਾਂ ਕਰਨੀਆਂ ਵਾਲੀਆਂ ਬਹੁਤ ਪਈਆਂ ਨੇ ਤੇ ਖਾਲੀ ਹੋ ਰਹੀਆਂ ਇੰਸਟੀਟਿਊਸ਼ਨ ਜਿਹੜੇ ਵੀ ਹੈਗੇ ਹੈਗੇ। ਭਰਤੀ ਕਰਨ ਜੇ ਚਾਹੁੰਦੇ ਤਾਂ ਪਿਛਲੇ ਪੱਚੀ ਸਾਲਾਂ ਤੋਂ ਕਰ ਲੈਂਦੇ, ਪੱਚੀ ਸਾਲਾਂ ਤੋਂ ਭਰਤੀ ਨਹੀਂ ਕੀਤੀ। ਅਸੀਂ ਡਾਂਗਾਂ ਖਾ ਕੇ ਸੜਕਾਂ ਤੇ ਆ ਕੇ ਭਰਤੀ ਧੌਣ ਤੇ ਗੋਡਾ ਰੱਖ ਕੇ ਕਢਾਈ ਆ ਇਹਨਾਂ ਤੋਂ। ਜਦੋਂ ਉਹਨਾਂ ਨੂੰ ਲੱਗਿਆ ਕਿ ਇਲੈਕਸ਼ਨਾਂ 'ਚ ਨੁਕਸਾਨ ਨਾ ਹੋ ਜੇ ਤਾਂ ਭਰਤੀ ਕੱਢੀ ਆ। ਤਾਂ ਅਸੀਂ ਤਾਂ ਭਰਤੀ ਕਢਵਾਉਣ, ਹੋਰ ਭਰਤੀਆਂ ਕੱਢੀਆਂ ਜਾਣ, ਅਸੀਂ ਤਾਂ ਸਿਲੈਕਟ ਹੋਏ ਵੇ ਕਾਲਜਾਂ 'ਚ ਕੰਮ ਕਰ ਰਹੇ ਹਾਂ, ਅਸੀਂ ਕੋਈ ਬੇਰੁਜ਼ਗਾਰ ਨਹੀਂ। ਅਸੀਂ ਕਾਲਜਾਂ 'ਚ ਰੈਗੂਲਰ ਤੌਰ ਤੇ ਕੰਮ ਕਰ ਰਹੇ ਪ੍ਰੋਫੈਸਰ ਆ ਜਾਂ ਲਾਇਬ੍ਰੇਰੀਅਨ ਆ, ਤਾਂ ਅਸੀਂ ਤਾਂ ਆਲਰੇਡੀ ਜੁਆਇਨਡ ਆ। ਹੁਣ ਸਰਕਾਰ ਸਾਨੂੰ ਕੱਢਣ ਦੀ ਤਿਆਰੀ ਕਰ ਰਹੀ ਆ, ਤਾਂ ਸਾਡਾ ਜਿਹੜਾ ਇਹ ਪ੍ਰੋਟੈਸਟ ਆ ਉਸ ਦੇ ਖਿਲਾਫ ਆ, ਨਾ ਕਿ ਕੋਈ ਰੁਜ਼ਗਾਰ ਲੈਣ ਦੇ ਖਿਲਾਫ ਆ। ਮੇਨ ਤਾਂ ਪ੍ਰਾਈਵੇਟੇਸ਼ਨ ਹੀ ਹੈ ਇਹਦਾ ਕਾਰਨ, ਕਿਉਂਕਿ ਮਤਲਬ ਮੈਂ ਪਹਿਲਾਂ ਵੀ ਇਹ ਗੱਲ ਕਈ ਵਾਰ ਬੋਲੀ ਆ ਕਿ ਭਗਵੰਤ ਮਾਨ ਜੀ ਕਹਿੰਦੇ ਕਿ ਮੈਂ ਮਾਸਟਰ ਦਾ ਮੁੰਡਾ ਗਾ। ਉਹ ਮਾਸਟਰ ਦਾ ਮੁੰਡਾ ਕਿਸੇ ਸਮੇਂ ਹੁੰਦੇ ਸੀ, ਹੁਣ ਤਾਂ ਉਹ ਅੰਬਾਨੀਆਂ ਅਡਾਨੀਆਂ ਦੀਆਂ ਜਿਹੜੀਆਂ ਪਾਲਿਸੀਆਂ, ਉਹਨਾਂ ਦੇ ਜਿਹੜੇ ਛੋਟੇ ਗੁਰਗੇ ਆ, ਜਿਵੇਂ ਲਵਲੀ ਯੂਨੀਵਰਸਿਟੀ, ਸੀਯੂ ਜਾਂ ਹੋਰ, ਹੁਣ ਤਾਂ ਉਹ ਉਹਨਾਂ ਦਾ ਮਤਲਬ ਬੇਟੇ ਵਾਂਗ ਬਿਹੇਵ ਕਰ ਰਿਹਾ ਗਾ। ਤਾਂ ਉਹ ਮੇਨ ਰੂਪ 'ਚ ਪ੍ਰਾਈਵੇਟੇਸ਼ਨ ਆ ਗਈ। ਫਿਰ ਜਿਹੜੇ ਮਤਲਬ ਪ੍ਰਾਈਵੇਟ ਪਲੇਅਰਾਂ ਦੀ ਸਰਕਾਰੀ ਕਾਲਜਾਂ 'ਚ ਐਂਟਰੀ ਕਰਾਉਣੀ ਆ ਹੁਣ, ਕਿਉਂਕਿ ਉਹ ਹੁਣ ਸਰਕਾਰੀ ਰੈਗੂਲਰ ਪ੍ਰੋਫੈਸਰਾਂ ਨੂੰ ਤਾਂ ਰੱਖ ਨਹੀਂ ਸਕਦਾ ਪ੍ਰਾਈਵੇਟ ਬੰਦਾ। ਤਾਂ ਉਹ ਪ੍ਰਾਈਵੇਟ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆ, ਐਨ ਈ ਪੀ ਆ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ, ਉਹਦੇ ਵਿੱਚ ਜਿਹੜੀਆਂ ਦੱਖਣ ਦੀਆਂ ਸਟੇਟਾਂ ਨੇ ਉਹਦਾ ਵਿਰੋਧ ਕਰ ਰਹੀਆਂ ਤੇ ਇਹ ਉਹਨੂੰ ਧੜਾ ਧੜ ਲਾਗੂ ਕਰਨ ਤੇ ਲੱਗੇ ਹੋਏ ਆ। ਉਹਦੇ ਵਿੱਚ ਕੀ ਹੈ ਕਿ ਕੋਈ ਵੀ ਪ੍ਰਾਈਵੇਟ ਅਮੀਰ ਜਿਹੜਾ ਵਿਅਕਤੀ ਆ, ਉਹ ਸਰਕਾਰੀ ਕਾਲਜ ਦੇ ਵਿੱਚ ਪੈਸਾ ਲਾ ਕੇ ਆਪਦਾ ਉੱਤੇ 'ਚ ਇੰਟਰਫੇਅਰ ਕਰ ਸਕਦਾ। ਤੇ ਇਹਨਾਂ ਦੀ ਨੀਤੀ ਉਧਰ ਨੂੰ ਆ ਕਿ ਸਰਕਾਰੀ ਕਾਲਜਾਂ ਨੂੰ ਬੰਦ ਕੀਤਾ ਜਾਵੇ। ਜਿਵੇਂ ਪਹਿਲਾਂ ਸਰਕਾਰੀ ਹਸਪਤਾਲ ਸੀਗੇ, ਉਹਨਾਂ 'ਚ ਪ੍ਰਾਈਵੇਟ ਮੈਕਸ ਹਸਪਤਾਲ ਖੋਲ੍ਹਤੇ, ਲੀਜ਼ ਇੱਕ ਰੁਪਏ ਦੇ ਉੱਪਰ ਉੱਥੇ ਪ੍ਰਾਈਵੇਟ ਖੋਲ੍ਹਤਾ, ਨਾਲ ਹੀ ਉਹਦੇ ਵਿੱਚ ਹੀ ਸਰਕਾਰੀ ਹਸਪਤਾਲ ਆ, ਉਹਦੇ ਹਾਲ ਦੇਖ ਲਿਓ ਤਾਂ ਮੈਕਸ ਦੇ, ਉਹ ਪ੍ਰਾਈਵੇਟ ਕੰਪਨੀ ਦਾ। ਉਵੇਂ ਸਰਕਾਰੀ ਕਾਲਜਾਂ 'ਚ ਪ੍ਰਾਈਵੇਟ ਕਾਲਜ ਖੋਲ੍ਹਣ ਦੀ ਤਿਆਰੀ ਹੈ ਇਹਨਾਂ ਦੀ, ਤੇ ਉਹ ਤਾਂ ਹੀ ਸੰਭਵ ਹੋਊਗੀ ਜੇ ਉੱਥੇ ਕੋਈ ਰੈਗੂਲਰ ਬੰਦਾ ਨਾ ਹੋਊ, ਕਿਉਂਕਿ ਉਹਦੀ ਤਨਖਾਹ ਸਰਕਾਰੀ ਖਜ਼ਾਨੇ 'ਚੋਂ ਆਉਣੀ ਆ। ਪ੍ਰਾਈਵੇਟ ਬੰਦੇ ਨੇ ਇਸ ਸਾਰੇ ਸਿਸਟਮ ਤੋਂ ਪਾਸੇ ਹੁੰਦਾ ਉਹ। ਤਾਂ ਸਾਨੂੰ ਬਾਹਰ ਕੱਢ ਕੇ ਉਹ ਸਰਕਾਰੀ ਕਾਲਜਾਂ ਦੀ ਜਿਹੜੀ ਅਰਬਾਂ ਰੁਪਏ ਦੀ ਜ਼ਮੀਨ ਆ, ਖੁੱਲ੍ਹੀ ਡੁੱਲੀ ਜ਼ਮੀਨ ਆ, ਲੋਕਾਂ ਨੇ ਡੋਨੇਟ ਕੀਤੀ ਆ, ਸਰਕਾਰ ਦੀ ਆਪਦੀ ਜ਼ਮੀਨ ਨਹੀਂ, ਲੋਕਾਂ ਵੱਲੋਂ ਡੋਨੇਟ ਕੀਤੀ ਗਈ ਸਰਕਾਰੀ ਬਹੁਤੇ ਸਰਕਾਰੀ ਕਾਲਜਾਂ ਦੀ ਜ਼ਮੀਨ ਆ, ਉਹਨੂੰ ਇਹ ਉਹਨਾਂ ਪ੍ਰਾਈਵੇਟ ਪਲੇਅਰਾਂ ਨੂੰ ਸੌਂਪਣਾ ਚਾਹੁੰਦੇ ਆ। ਇਹ ਆ ਮੇਨ ਜੜ।
ਤੁਸੀਂ ਜ਼ਿਕਰ ਕੀਤਾ ਵੀ ਨਿੱਜੀਕਰਨ ਜਾਂ ਕਾਰਪੋਰੇਟਾਈਜੇਸ਼ਨ ਉਹ ਕਿਵੇਂ ਹਰ ਖੇਤਰ ਦੇ ਵਿੱਚ ਜਾ ਰਿਹਾ, ਤੇ ਇਹ ਇਹ ਫਿਰ ਜਿਹੜਾ ਗੱਲਾਂ ਕਹਿ ਕੇ ਆਏ ਸੀ ਰੰਗਲਾ ਪੰਜਾਬ, ਇਹ ਕਿੱਧਰ ਨੂੰ ਜਾ ਰਹੀ ਹੈ ਗੱਲ, ਤੁਸੀਂ ਦੇਖਦੇ ਹੋ?
ਇਹ ਰੰਗਲਾ ਨਹੀਂ, ਗੰਧਲਾ ਪੰਜਾਬ ਇਹਨਾਂ ਨੇ ਹੋਰ ਕਰ ਦਿੱਤਾਗਾ। ਮਤਲਬ ਇਹ ਉਹ ਪ੍ਰੋਫੈਸਰ ਲਾਇਬ੍ਰੇਰੀਅਨ ਨੇ ਜਿਨ੍ਹਾਂ ਨੇ ਨਾ ਨਸ਼ਾ ਚੁਣਿਆ, ਨਾ ਹਿੰਸਾ ਚੁਣੀ, ਨਾ ਵਿਦੇਸ਼ ਜਾਣਾ ਚੁਣਿਆ, ਨਾ ਬ੍ਰੇਨ ਡਰੇਨ ਮਤਲਬ ਚੁਣਿਆ। ਇਹਨਾਂ ਨੇ ਪੰਜਾਬ 'ਚ ਰਹਿਣਾ ਚੁਣਿਆ, ਪੰਜਾਬ 'ਚ ਰਹਿ ਕੇ ਪੰਜਾਬ ਦੇ ਵਿੱਚ ਪੜ੍ਹ ਕੇ ਪੰਜਾਬ ਨੂੰ ਆਪਣੀ ਪੰਜਾਬ ਦੇ ਰਿਸੋਰਸਸ ਨੂੰ ਵਰਤ ਕੇ ਪੜ੍ਹੇ ਆ ਤੇ ਪੰਜਾਬ ਦੇ ਲਈ ਇਹ ਇੱਥੇ ਰੁਕੇ ਆ। ਤਾਂ ਇਹ ਸਾਰੇ ਪੀ ਐਚ ਡੀ ਜਾਂ ਨੈੱਟ ਪਾਸ ਨੇ। ਜਿਹੜੀਆਂ ਸਭ ਤੋਂ ਉੱਚੀ ਡਿਗਰੀ ਆ ਭਾਰਤ ਦੀ, ਉਹ ਇਹਨਾਂ ਨੇ ਕੀਤੀ ਹੋਈ ਆ। ਜਿਹੜਾ ਯੂ ਜੀ ਸੀ ਜੋ ਕੁਛ ਕਹਿੰਦੀ ਆ, ਉਹ ਇਹਨਾਂ ਨੇ ਕੀਤਾ ਹੋਇਆ ਸਾਰਾ ਕੁਛ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਸਿੱਖਿਆ ਕ੍ਰਾਂਤੀ ਕਿਹੋ ਜਿਹੀ ਹੋਊਗੀ। ਤਾਂ ਇਹ ਪੰਜਾਬ ਇਹਨਾਂ ਨੇ ਰੰਗਲਾ ਨਹੀਂ ਕੀਤਾ, ਹੋਰ ਜ਼ਿਆਦਾ ਗੰਧਲਾ ਕਰ ਦਿੱਤਾ।
ਤੁਸੀਂ ਹੁਣ ਇੱਥੇ ਪਹੁੰਚੇ ਹੋ ਤਾਂ ਹੁਣ ਤੁਹਾਡੀ ਅੱਗੇ ਦੀ ਰੂਪਰੇਖਾ ਕੀ ਹੋਊਗੀ? ਜੇ ਮੀਟਿੰਗ ਮਿਲਦੀ ਹੈ ਤਾਂ ਸੰਘਰਸ਼ ਨੂੰ ਅੱਗੇ ਕਿਵੇਂ ਕੀ ਰੂਪਰੇਖਾ ਦਿੱਤੀ ਜਾਊਗੀ?
ਦੇਖੋ ਜੀ, ਅਸੀਂ ਜਦੋਂ ਗਿਣਤੀ ਦੇ ਚਾਲੀ ਜਾਂ ਪੰਜਾਹ ਬੰਦੇ ਵੀ ਹੁੰਦੇ ਸੀਗੇ, ਅਸੀਂ ਉਦੋਂ ਵੀ ਸੜਕਾਂ ਤੇ ਆਉਣ ਤੋਂ ਨਹੀਂ ਡਰੇ। ਜੇਲ੍ਹਾਂ 'ਚ ਅਸੀਂ ਇਕੱਤੀ ਬੰਦੇ ਗਏ, ਜੇਲ੍ਹ 'ਚ ਜਾਣ ਤੋਂ ਨਹੀਂ ਡਰੇ। ਅਸੀਂ ਮਰਨ ਵਰਤ ਰੱਖਣ ਤੋਂ ਨਹੀਂ ਡਰੇ, ਭੁੱਖ ਹੜਤਾਲ ਤੋਂ ਨਹੀਂ ਡਰੇ, ਡੰਡਿਆਂ ਤੋਂ ਨਹੀਂ ਡਰੇ। ਇਹਨਾਂ ਨੇ ਬਹੁਤ ਕੁਝ ਕੀਤਾ ਸਾਡੇ ਨਾਲ ਤਿੰਨ ਸਾਲਾਂ 'ਚੋਂ। ਅਸੀਂ ਕਿਸੇ ਵੀ ਸਟੈਪ ਤੋਂ ਨਹੀਂ ਡਰੇ ਜਦੋਂ ਅਸੀਂ ਮੁੱਠੀ ਭਰ ਸੀ। ਅੱਜ ਤਾਂ ਅਸੀਂ ਸੈਂਕੜਿਆਂ ਦੀ ਗਿਣਤੀ 'ਚ ਬਾਹਰ ਆ ਗਏ ਹਾਂ, ਸਾਡਾ ਤਾਂ ਹੁਣ ਹੋਰ ਹੌਸਲਾ ਵੱਧ ਗਿਆ ਗਾ। ਤਾਂ ਅਸੀਂ ਇਹਨਾਂ ਤੋਂ ਡਰਨ ਡੁਰਨ ਵਾਲੇ ਤਾਂ ਹੈ ਨਹੀਂ ਗੇ। ਜੇ ਆਹ ਜਿਹੜੇ ਫਾਟਕ ਲਾਏ ਹੋਏ ਆ ਇਹਨਾਂ, ਇਹ ਸਾਡੇ ਮੂਹਰੇ ਕੁਝ ਨਹੀਂ ਹੈਗੇ। ਸਾਨੂੰ ਜੇਲ੍ਹਾਂ ਦਾ ਡਰ ਨਹੀਂ ਕੋਈ। ਜਦੋਂ ਅਸੀਂ ਥੋੜ੍ਹੇ ਜਿਹੇ ਸੀਗੇ, ਸਾਨੂੰ ਅਸੀਂ ਉਦੋਂ ਨਹੀਂ ਕਦੇ ਡਰੇ। ਤਾਂ ਇਹ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਐਵੇਂ ਨਹੀਂ ਆਏ ਇੱਥੇ, ਇੱਕ ਬਹੁਤ ਗੰਭੀਰ ਮਸਲਾ, ਇਕੱਲੇ ਰੁਜ਼ਗਾਰ ਦਾ ਮਸਲਾ ਨਹੀਂ, ਸਿੱਖਿਆ ਨੂੰ ਬਚਾਉਣ ਦਾ ਮਸਲਾ ਹੈਗਾ। ਤੇ ਜੇਕਰ ਇਹ ਚਾਹੁੰਦੇ ਆ ਕਿ ਸਤਾਈ 'ਚ ਅਸੀਂ ਰਿਪੀਟ ਕਰ ਲਈਏ, ਤਾਂ ਫਿਰ ਇਹਨਾਂ ਨੂੰ ਇਹ ਭਰਤੀ ਦੇ ਨਾਲ ਖੜਨਾ ਪਊਗਾ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਪੰਜਾਬ ਦੇ ਵਿੱਚ ਕਦੇ ਵੀ ਐਜੂਕੇਸ਼ਨ ਮਿਨਿਸਟਰ ਦੁਬਾਰੇ ਚੋਣ ਨਹੀਂ ਜਿੱਤਦਾ।
ਇਹ ਪ੍ਰਗਟ ਸਿੰਘ ਹੀ ਸੀਗੇ ਜਿਹੜੇ ਦੁਬਾਰਾ ਚੋਣ ਜਿੱਤੇ, ਕਿਉਂਕਿ ਉਹਨਾਂ ਨੇ ਇਹ ਭਰਤੀ ਕੱਢੀ ਸੀ ਤੇ ਇਸੇ ਦਾ ਉਹਨਾਂ ਨੂੰ ਕ੍ਰੈਡਿਟ ਲੋਕਾਂ ਨੇ ਦਿੱਤਾ। ਤੇ ਜੇਕਰ ਹੁਣ ਦੇ ਸਿੱਖਿਆ ਮੰਤਰੀ ਚਾਹੁੰਦੇ ਨੇ, ਮਤਲਬ ਪਹਿਲਾਂ ਥੋੜਾ ਜਿਹਾ ਸਮੇਂ ਲਈ ਮੀਤ ਹੇਅਰ ਰਹੇ ਸੀਗੇ ਸਿੱਖਿਆ ਮੰਤਰੀ, ਤੇ ਪੰਜਾਬ ਦੇ ਵਿੱਚ ਜਿਹੜੀਆਂ ਹੁਣ ਜਿਮਨੀ ਚੋਣਾਂ ਹੋ ਰਹੀਆਂ ਤਾਂ ਮੀਤ ਹੇਅਰ ਦੀਆਂ ਵੀ ਇਹੋ ਜਿਹੀਆਂ ਨੀਤੀਆਂ ਸੀ, ਤਾਂ ਉਹਨਾਂ ਦੇ ਜਿਹੜਾ ਬਰਨਾਲੇ ਜ਼ਿਲ੍ਹੇ ਤੋਂ ਲੋਕਾਂ ਨੇ, ਬਰਨਾਲੇ ਤੋਂ ਜਿਹੜਾ ਚੋਣ ਹਲਕਾ ਸੀਗਾ ਜਿਮਨੀ ਚੋਣਾਂ 'ਚ ਉਹਨਾਂ ਨੂੰ ਹਰਾਇਆ ਹੈਗਾ, ਤਾਂ ਉਹ ਲੋਕਾਂ ਨੇ ਸੰਕੇਤ ਦਿੱਤਾ ਕਿ ਅਸੀਂ ਐਜੂਕੇਸ਼ਨ ਮਿਨਿਸਟਰ ਨੂੰ ਦੁਬਾਰਾ ਕਦੇ ਜਿੱਤਣ ਨਹੀਂ ਦਿੰਦੇ। ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹਨਾਂ ਦੇ ਐਜੂਕੇਸ਼ਨ ਮਿਨਿਸਟਰ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਐਜੂਕੇਸ਼ਨ ਮਿਨਿਸਟਰ ਨੂੰ ਛੇਤੀ ਕਿਤੇ ਦੁਬਾਰਾ ਜਿਤਾਉਂਦੇ ਨਹੀਂ। ਜੇ ਸਤਾਈ ਦੇ ਵਿੱਚ ਉਹਨਾਂ ਨੇ ਰਿਪੀਟ ਕਰਨਾ ਤਾਂ ਲੋਕਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ।
ਧੰਨਵਾਦ ਬਾਈ ਜੀ।
ਸ਼ੁਕਰੀਆ ਜੀ।
ਸੋ ਇਹ ਸਨ ਬਲਜਿੰਦਰ ਚਾਹਲ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿੱਦਾਂ ਜਿਹੜੀ ਪੰਜਾਬ ਦੀ ਆਪ ਸਰਕਾਰ ਹੈ ਉਹ ਜਿਹੜੇ ਜਿਹੜੇ ਸਿੱਖਿਆ ਦੇ ਕੇਂਦਰ ਆ ਜਾਂ ਹਸਪਤਾਲ ਹੈ, ਜਿਹੜੇ ਵੀ ਸਰਕਾਰੀ ਖੇਤਰ ਆ, ਉਹਨਾਂ ਨੂੰ ਕਿਵੇਂ ਨਿੱਜੀਕਰਨ ਵੱਲ ਧੱਕ ਰਹੀ ਹੈ। ਅਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਸੰਘਰਸ਼ ਹੈ ਇਹ ਉਹ ਜਦੋਂ ਕਹਿੰਦੇ ਅਸੀਂ ਥੋੜੇ ਵੀ ਹੁੰਦੇ ਸੀਗੇ ਉਦੋਂ ਵੀ ਕਿਤੇ ਜੇਲ੍ਹਾਂ ਤੋਂ ਨਹੀਂ ਡਰੇ, ਅੱਜ ਤਾਂ ਅਸੀਂ ਬਹੁਤ ਵੱਡੀ ਗਿਣਤੀ 'ਚ ਆ। ਤੇ ਇਹ ਸੰਘਰਸ਼ ਉਹਨਾਂ ਨੇ ਦੱਸਿਆ ਕਿ ਜਿੰਨਾ ਚਿਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਇਹ ਲਗਾਤਾਰ ਜਾਰੀ ਰਹੂਗਾ।